ਇੱਧਰ ਹਵਾ ਨੇ ਚੱਕੇ ਹੋਏ ਆ ਫੱਟੇ, ਬਟ ਆਪਾਂ ਨੇ ਵੀ ਨਹੀਂ ਹਟਣਾ ਹੈਗਾ ਕੱਪੜੇ ਸੁੱਕਣੇ ਪਾਉਣ ਤੋਂ, ਕਿਉਂਕਿ ਚਿਟਕਣੀਆਂ ਆਪਾਂ ਨੇ ਲਾਤੀਆਂ, ਹਵਾ ਨਿਕਲ ਜੂਗੀ। ਇੱਧਰ ਹਸਬੈਂਡ ਨੇ ਕੀਤਾ ਮਿਸਤਰੀ ਪਣਾ। ਫਰਸ਼ ਥੋੜ੍ਹਾ ਜਿਹਾ ਟੁੱਟਿਆ ਹੋਇਆ ਤਾਂ ਛਿਪਕਲੀਆਂ ਚੂਹੀਆਂ ਅੰਦਰ ਵੜ ਜਾਂਦੀਆਂ ਸੀ ਕਮਰੇ ਦੇ। ਫਿਰ ਆਪਾਂ ਨੇ ਸਵੇਰੇ ਲੰਚ ਦੀ ਕਰੀ ਤਿਆਰੀ। ਲੰਚ ਵਾਸਤੇ ਬਣਾਈ ਆਪਾਂ ਨੇ ਦਾਲ ਘੀਆ। ਛੋਲਿਆਂ ਦੀ ਦਾਲ ਨੂੰ ਮੈਂ 1.5 ਘੰਟੇ ਪਾਣੀ ਵਿੱਚ ਭਿਓ ਕੇ ਰੱਖਤਾ। ਫਿਰ ਉਸ ਤੋਂ ਬਾਅਦ ਧੋ ਕੇ ਵਿਸਲ ਮਰਵਾਈ, ਦੋ ਵਿਸਲਾਂ ਮਰਵਾਈਆਂ, ਫਿਰ ਘੀਆ ਪਾਈ। ਫਿਰ ਉਸ ਤੋਂ ਬਾਅਦ ਉੱਧਰ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਰੋਸਟ ਕੀਤਾ, ਵਿੱਚੇ ਪਾਏ ਟਮਾਟਰ, ਮਸਾਲਾ ਥੋੜ੍ਹਾ ਜਿਹਾ ਝੱਸ ਜੇ ਕੇ ਵਿੱਚੇ ਪਾਤਾ। ਉਸ ਤੋਂ ਬਾਅਦ ਦੂਸਰੇ ਘਰ ਆ ਕੇ ਮੰਮੀ ਉਹਨਾਂ ਦੀ ਬਣਾਈ ਚਾਹ, ਗੁੰਨਿਆ ਆਟਾ, ਫਿਰ ਕੁੱਟੀ ਚਟਣੀ। ਪਿਆਜ਼ ਸੀਗੇ ਨਵੇਂ, ਪਾਣੀ ਸੀ ਬਹੁਤ ਪਿਆਜ਼ਾਂ 'ਚ। ਪਿਆਜ਼ ਕਹਿੰਦੇ ਤੇਰਾ ਦੇਣਾ ਕਿਆ ਏ। ਫਿਰ ਬਣਾਇਆ ਬੱਚਿਆਂ ਵਾਸਤੇ ਬ੍ਰੇਕਫਾਸਟ। ਬੇਟੀ ਦਾ ਹੈਗਾ ਐਗਜ਼ਾਮ, ਛੋਟੀ ਨੂੰ ਹੈ ਛੁੱਟੀਆਂ। ਆਪਾਂ ਨੇ ਕੀਤੀ ਕਿਚਨ ਕਾਊਂਟਰ ਦੀ ਸਫਾਈ, ਦਾਲ ਕੱਢ ਕੇ ਰੱਖੀ, ਕਿਉਂਕਿ ਸਵੇਰੇ 7-8 ਵਜੇ ਦੀ ਬਣੀ ਹੁੰਦੀ ਹੈ ਦਾਲ, 3 ਵਜੇ ਰੋਟੀ ਖਾਣੀ ਹੁੰਦੀ ਹੈ, ਕਈ ਵਾਰ ਖਰਾਬ ਹੋ ਜਾਂਦੀ ਹੈ। ਕਿਚਨ ਕਾਊਂਟਰ ਵੀ ਆਪਣੀ ਹੋ ਗਈ ਟਿਪ ਟੌਪ, ਕਿਉਂਕਿ ਕਾਊਂਟਰ ਸਾਫ਼ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਖਾਣਾ ਬਣਾਉਂਦੇ ਹੋ ਤਾਂ ਉਹਨੂੰ ਨਾਲ ਦੀ ਨਾਲ ਸਾਫ਼ ਕਰੋ। ਕੋਈ ਚੀਜ਼ ਗਿਰਦੀ ਹੈ ਤਾਂ ਉਹ ਵੀ ਸਾਫ਼ ਹੋ ਜਾਂਦੀ ਹੈ। ਇਹਦੇ ਨਾਲ ਫਿਰ ਤੁਹਾਡਾ ਜਿਹੜਾ ਗੈਸ ਚੁੱਲ੍ਹਾ ਉਹ ਬਿਲਕੁਲ ਸਾਫ਼ ਰਹਿੰਦਾ। ਭਾਂਡੇ ਵੀ ਸਾਫ਼ ਕਰੋ ਨਾਲ ਦੀ ਨਾਲ। ਜੇ ਤੁਸੀਂ ਡਿਊਟੀ ਜਾਣਾ, ਸਾਫ਼ ਕਰਕੇ ਜਾਓ। ਮੈਂ ਸਵਾਇਆ ਨਵਾਂ ਸੂਟ। ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਵੀ ਕਰਿਓ।